ਪਬਲਿਕ ਚੈਨਲ ਸ਼੍ਰੋਮਣੀ ਕਾਲੀਦਾਲ ਬਾਦਰ ਜਨੋ ਜੀ ਅਨਿਲ ਕੁਮਾਰ ਜੋਸ਼ੀ ਦੇ ਹੱਕ ਵਿੱਚ ਰੋਡ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਜਿਸ ਦੇ ਲੈ ਤਸੀਂ ਜਿ ਤਰ੍ਹਾਂ ਸੀ ਹਾਲ ਗੇਟ ਅੰਮ੍ਰਿਤਸਰ ਤੋਂ ਬੁਖਾਰ ਹੈ اڳي چڪي ڏيڻ جي ضرورت آهي いいかしらいい ਮੇਰਾ ਨਾਮ ਰਾਜਵਿੰਦਰ ਕੌਰ ਮੀਤ ਪ੍ਰਧਾਨ ਇਸਤਰੀ ਆ ਕਾਲੀਦਲ ਪੰਜਾਬ ਅੱਜ ਜਿਹੜਾ ਠਾਠਾ ਮਾਰਦਾ ਇਕੱਠ ਸਾਡੇ ਸਰ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਰਹੇ ਨੇ ਸਾਡੇ ਹਲਕੇ ਤੋਂ ਸਾਡੇ ਐਮਪੀ ਬਨ ਜਾ ਰਹੇ ਨੇ ਸ਼੍ਰੀ ਅਨਿਲ ਜੋਸ਼ੀ ਜੀ ਅੱਜ ਉਹਨਾਂ ਦੇ ਵੈਲਕਮ ਵਾਸਤੇ ਉਹਨਾਂ ਦੇ ਸਮਰਥਨ ਵਾਸਤੇ ਇਹ ਠਾਠਾ ਮਾਰਦਾ ਕੱਠ ਜਿਹੜਾ ਤੁਸੀਂ ਦੂਰ ਤੱਕ ਨਿਗਾਹ ਮਾਰੋ ਘਟੋ ਘਟ ਵੀ ਹਰ ਘਰ ਦੇ ਵਿੱਚ ਉਹ ਇਹ ਲੇਡੀਜ਼ ਇੱਥੇ ਪਹੁੰਚੀ ਆ ਸਾਰਿਆਂ ਦੀ ਸੋਚ ਜਿਹੜੀ ਆ ਇਹੀ ਸੋਚ ਆ ਵੀ ਅਸੀਂ ਅੱਜ ਜਿਹੜਾ ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰਨਾ ਤੇ ਆਓ ਸਾਰੇ ਸਮਰਥਨ ਕਰੀਏ ਤੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾ ਕੇ ਕਾਮਯਾਬ ਤੁਸੀਂ ਕਹ ਕਿ ਬਣਨ ਜਾ ਰਹੇ ਐਮਪੀ ਕਿ ਲੱਗਦਾ ਕਿ ਇਹਨਾਂ ਮੁਕਾਬਲਾ ਟਫ ਆ ਕਿਸ ਵਿਸ਼ਵਾਸ ਨਾਲ ਤੁਸੀਂ ਕਹਿ ਰਹੇ ਹੋ ਦੇਖੋ ਮੁਕਾਬਲਾ ਤੇ ਟਫ ਹੈ ਹੀ ਆ ਮੁਕਾਬਲੇ ਦਾ ਮਤਲਬ ਵੀ ਕੋਈ ਜਿੰਨੇ ਵੀ ਕੈਂਡੀਡੇਟ ਖੜੇ ਨੇ ਅੰਮ੍ਰਿਤਸਰ ਤੋਂ ਕੋਈ ਇੱਕ ਵੀ ਦੱਸ ਦਵੇ ਵੀ ਜੋਸ਼ੀ ਦੇ ਮੁਕਾਬਲੇ ਕਿਸ ਨੇ 1 ਇੰਚ ਵੀ ਕੰਮ ਕੀਤਾ ਪਹਿਲਾਂ ਵੀ ਸਰਕਾਰ ਆ ਰਹੀਆਂ ਹੁਣ ਵੀ ਇਹ ਲੋਕਾਂ ਨੂੰ ਇਹਨਾ ਝੂਠ ਬੋਲ ਕੇ ਝਾੜੂ ਵਾਲਿਆਂ ਨੇ ਸਰਕਾਰ ਬਣਾਈ ਪਈ ਬੀਬੀ ਨੂੰ 1000 ਹਜ਼ਾਰ ਰੁਪਇਆ ਦਵਾਂਗੇ ਹਰ ਘਰ ਦੇ ਵਿੱਚੋਂ ਬੀਬੀ ਜਿਹੜੀ ਇਸ ਲਾਲਚ ਦੇ ਨਾਲ ਕਿ ਚਲੋ ਜਿਹੜੇ ਗਰੀਬ ਲੋਕ ਹੁੰਦੇ ਆ ਵਿਚਾਰੇ ਵੋਟਾਂ ਉਹਨਾਂ ਦੀਆਂ ਜਿਆਦਾ ਹੁੰਦੀਆਂ ਉਹਨਾਂ ਨੂੰ ਕੋਈ ਸੁਪਨੇ ਹੁਣ ਦੇ ਉਹਨਾਂ ਦੇ ਮਨ ਦੇ ਵਿੱਚ ਤੇ ਉਹ ਭੱਜ ਕੇ ਅਗਲਾ ਕਹਿੰਦਾ ਵੀ ਚਲੋ ਸਾਡੇ ਸੁਪਨੇ ਪੂਰੇ ਹੋਣ ਜਾ ਰਹੇ ਆ ਇਹਨਾਂ ਨੇ ਸੁਪਨੇ ਵਿਖਾਏ ਤੇ ਉਹਨਾਂ ਨੇ ਜਿਹੜੀਆਂ ਧੜਾ ਧੜ ਜਿਹੜਾ ਝਾੜੂ ਦਾ ਬਟਨ ਦੱਬਿਆ ਹੁਣ ਬਿਲਕੁਲ ਨਕਾਬ ਉੱਤਰ ਚੁੱਕਾ ਆ ਕਿ 2.5 ਸਾਲ ਹੋ ਗਏ ਆ ਇਹਨਾਂ ਨੇ ਇੱਕ ਵੀ ਵਾਦਾ ਪੂਰਾ ਨਹੀਂ ਕੀਤਾ ਉਲਟ ਘਰ ਘਰ ਦੇ ਵਿੱਚ ਨਸ਼ਾ ਹਰ ਗਲੀ ਚ ਨਸ਼ਾ ਭਾਵੇਂ ਛੋਟੇ ਛੋਟੇ ਬੱਚਿਆਂ ਕੋ ਨਸ਼ਾ ਲਲੋ ਲੋਕਾਂ ਮਾਵਾਂ ਦੇ ਜਵਾਨ ਪੁੱਤ ਜਿਹੜੇ ਆ ਡੇਲੀ ਕਿੰਨੇ ਕਿੰਨੇ ਪੁੱਤ ਜਿਹੜੇ ਮਰਨ ਰਹੇ ਆ ਲੋਕ ਬੇਰੁਜ਼ਗਾਰੀ ਤੋਂ ਆਤਰ ਹੋਏ ਆ ਲੋਕਾਂ ਦੇ ਬਿਜਲੀ ਦੇ ਬਿੱਲ ਲੋਕਾਂ ਦੀ ਹਹਾਕਾਰ ਬੇਰੁਜ਼ਗਾਰੀ ਇਥੇ ਤੁਰੇ ਜਾਂਦੀ ਕੋਈ ਲੇਡੀ ਜੀ ਸੜਕ ਤੇ ਸੁਰੱਖਿਅਤ ਨਹੀਂ ਆ ਕਿਸੇ ਦੀ ਚੈਨੀ ਕੋਲੀ ਕਿਸੇ ਦਾ ਪਰਸ ਕੋਲ ਆ ਕਿਉਂਕਿ ਰੋਜ਼ਗਾਰ ਹੀ ਕੋਈ ਨਹੀਂ ਹੈ ਗੱਲ ਲੋਕ ਭੁੱਖੇ ਮਰਨ ਦੇ ਨੇ ਕੀ ਕਰਨ ਲੋਕ ਔਰ ਲੋਕਾਂ ਨੇ ਤਈਆ ਕਰ ਲਿਆ ਐ ਇੰਨੇ ਤੰਗ ਆ ਗਿਆ ਝਾੜੂ ਦੀ ਸਰਕਾਰ ਤੋਂ ਲੋਕ ਹੁਣ ਜਿਹੜਾ ਵਾ ਲੋਕਾਂ ਨੂੰ ਸੋਚ ਸਮਝ ਕੇ ਵੋਟ ਜਿਹੜੀ ਆ ਜੇ ਵਿਕਾਸ਼ਪੁਰਸ਼ ਦੇ ਨਾਂ ਤੋਂ ਜੋਸ਼ੀ ਸਾਹਿਬ ਜਾਣੇ ਜਾਂਦੇ ਸੀ ਤੇ ਜੇ ਉਹਨਾਂ ਕੰਮ ਕੀਤਾ ਸੀ ਤਾਂ ਉਹਨਾਂ ਦਾ ਨਾਂ ਵਿਕਾਸ਼ਪੁਰਸ਼ ਪਿਆ ਸੀ ਲੱਗਦਾ ਕੀ ਉਹਨਾਂ ਨੇ ਪੂਰੇ ਅੰਮ੍ਰਿਤਸਰ ਦੇ ਵਿੱਚ ਵੇਖੋ ਇਹ ਛੜਕਾਂ ਜਿੱਥੇ ਅਸੀਂ ਅੱਜ ਇਸ ਟਾਈਮ ਖੜੇ ਆ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਛੜਕਾਂ ਸਾਰੇ ਸ਼ਹਿਰ 'ਚ ਜਾਲ ਵਿਛਾਤਾ ਔਰ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦੀ ਬੇਨਤੀ ਕਰਦੀ ਵੀ ਸਾਰੇ ਚੋਣ ਨਿਸ਼ਾਨ ਤੱਕੜੀ ਤੇ ਵੋਟ ਪਾ ਕੇ ਤੱਕੜੀ ਨੂੰ ਜਿਤਾਓ ਤੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਲਿਆਓ ਜੀ ਮੇਰਾ ਨਾਮ ਪ੍ਰਵੀਨਤਰ ਮੈਂ ਵੈਸਟਲ ਕੇ ਤੋਂ ਤੇ ਅੱਜ ਦੇ ਰੋਡ ਸ਼ੋਅ ਤੇ ਇੰਨੀ ਖੁਮ-ਮੁਹਮਾ ਕੇ ਦੁਨੀਆ ਪਹੁੰਚੀ ਹੈ ਕਿ ਜੋਸ਼ੀ ਜੀ ਦੇ ਨਾਲ ਹੀ ਅਸੀਂ ਜਾਣਾ ਆ ਜਿੱਥੋਂ ਤੱਕ ਚਿੱਤਨਗੇ ਉਹਨਾਂ ਦੀ ਵੱਡੀ ਜਿੱਤ ਦਾ ਇਹ ਚਿੰਨਣਾ ਜਰੋਂਦਿਆ ਕਿ ਇਹਨਾਂ ਨੇ ਕਿੰਨੇ ਕੁ ਵਿਕਾਸਪੁਰਸ਼ ਨੇ ਕੰਮ ਕੀਤੇ ਇਸ ਕਰਕੇ ਸਾਡੇ ਸਾਰੇ ਜਿੰਨੇ ਵੀ ਲੋਕ ਇੱਥੇ ਇਕੱਠੇ ਹੋਣੇ ਤੇ ਦੁਆਵਾਂ ਵਾ ਕਿ ਵੱਡੀ ਲੀਡ ਨਾਲ ਜੋਸ਼ੀ ਜੀ ਜਿੱਤਣ ਕਿੰਨਾ ਕੁ ਅੱਜ ਇਕੱਠ ਜਿਹੜਾ ਇੱਥੇ ਇਕੱਠਾ ਹੋਇਆ ਹੈ ਹਜ਼ਾਰਾਂ ਦੀ ਲੱਖਾਂ ਦੀ ਦੁਨੀਆ ਨਾਲ ਅਸੀਂ ਕਹਿ ਸਕਦੇ ਕਿ ਕਿੰਨਾ ਕੁ ਉਹਨਾਂ ਦੇ ਵਿੱਚ ਲੋਕਾਂ 'ਚ ਜੋਸ਼ ਭਰਿਆ ਔਰ ਅਸੀਂ ਚਾਹੁੰਦੇ ਹਾਂ ਕਿ ਐਸੇ ਵੱਡੀ ਲੀਡ ਆਪੋ ਜਾਣੇ ਜਾਂਦੇ ਆ ਕਿ ਲੋਕ ਐਤੀ ਮੌਕਾ ਦੇਣਗੇ ਬਿਲਕੁਲ 100% ਹੀ ਲਿਖ ਕੇ ਦੇਣਗੇ ਕਿ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਆਪਣੇ ਦਿਮਾਗ ਨੂੰ ਬਦਲਿਆ ਹੈ ਤੇ ਇਸ ਕਰਕੇ ਸਾਡੇ ਸਾਥੀਆਂ ਦੁਆਵਾਂ ਨੇ ਨਾਲ ਜੋਸ਼ੀ ਜੀ ਦੇ ਕਿਉਂ ਵੱਡੀ ਤੋਂ ਵੱਡੀ ਲੀਡ ਨਾਲ ਜਿੱਤਣ